ਜਦੋਂ ਬੰਬੇ ਹੁੰਦੇ ਸੀ, ਸਾਰੇ ਬੰਦੇ ਕਹਿੰਦੇ ਹੁੰਦੇ ਸੀ, ਯਾਰ ਆਹ ਲੰਮਾ ਚੌੜਾ ਬੰਦਾ ਨਜ਼ਰ ਆ ਰਿਹਾ ਹੈ, ਇਹ ਪੰਜਾਬ ਦਾ ਹੋਊਗਾ।
ਜੀ।
ਅੱਜ ਸਾਡੇ ਹੀਰੋ ਵੀ 5 ਫੁੱਟ 7 ਇੰਚ ਵਾਲੇ ਰਹਿ ਗਏ। ਆ ਡਾਈਂਗ ਫੈਕਟਰੀ ਤਾਮਿਲਨਾਡੂ ਨੇ ਬੰਦ ਕਰਤੀ, ਦੁਨੀਆ 'ਚ ਬੰਦ ਹੋ ਗਈ, ਅਸੀਂ ਚਾਲੂ ਕਰ ਲਈ।
ਜੀ। ਜੀ।
ਪਹਿਲਾਂ ਆਂਦੇ ਸੀ ਹਿੰਦੁਸਤਾਨ ਸਾਰੇ ਵਰਲਡ ਦਾ ਕਚਰਾ ਸਾਂਭਦਾ, ਹੁਣ ਮੈਨੂੰ ਲੱਗਦਾ ਸਾਰੇ ਪੰਜਾਬ ਵਿੱਚੇ ਹਿੰਦੁਸਤਾਨ ਦਾ, ਵਿੱਚੇ ਵਰਲਡ ਦਾ, ਪੰਜਾਬ ਵਾਲਿਆਂ ਨੇ ਜ਼ਿੰਮੇਵਾਰੀ ਲੈ ਲਈ ਸਾਂਭਣ ਦੀ।
ਜੀ।
ਨਾਲ ਜਿਹੜੇ ਆਮ ਲੋਕ ਵੀ ਅਸੀਂ ਸਾਰਾ ਸੀਵਰੇਜ ਸ਼ਹਿਰ ਦਾ ਉਹਦੇ 'ਚ ਸਿੱਟੀ ਜਾਂਦੇ ਆ, ਉਹ ਜਾ ਕੇ ਅੱਗੇ ਦਰਿਆ 'ਚ ਮਿਲਦਾ, ਦਰਿਆ ਜਾਂਦਾ ਅੱਗੇ ਹਰੀਕੇ, ਹਰੀਕੇ ਤੋਂ ਸੂਏ ਕੱਸੀਆਂ ਨਿਕਲਦੇ ਨੇ।
ਜੀ। ਜੀ।
ਅਸੀਂ ਗਏ ਉਹਨਾਂ ਪਿੰਡਾਂ 'ਚ, ਧਰਾਂਗ ਵਾਲਾ, ਮਤਲਬ ਉੱਥੇ ਵਿਚਾਰਿਆਂ ਦਾ ਬੁਰਾ ਹਾਲ ਹੈ ਕੈਂਸਰ ਕਾਲੇ ਪੀਲੀਏ ਨਾਲ।
ਜੀ।
ਇੱਥੇ ਮਾੜੀ ਮੁਸਤਫਾ ਮੋਗੇ ਕੋਲੇ ਅੱਧੇ ਪਿੰਡ ਨੂੰ ਕੈਂਸਰ ਹੈ। ਕਾਲਾ ਪੀਲੀਆ ਵੀ ਜਿਹਨੂੰ ਹੁੰਦਾ ਤਾਂ ਸਾਰਿਆਂ ਨੂੰ ਹੁੰਦਾ।
ਜੀ।
ਪਾਣੀ ਤਾਂ ਸਾਰੇ ਪੀਣਗੇ, ਢਿੱਡ 'ਚ ਤਾਂ ਤੁਹਾਡੇ ਮੇਰੇ ਸਾਰਿਆਂ ਦੇ ਹੀ ਜਾਊਗਾ।
ਜੀ।
ਕਿੰਨਾ ਕੁ ਚਿਰ ਮਿਨਰਲ ਵਾਟਰ ਪੀ ਲੂੰਗੇ? ਕਿਤੇ ਤਾਂ ਪਾਣੀ ਪੀਉਂਗੇ ਹੀ ਅਸਲ, ਉਸੇ ਨਾਲ ਰਗੜੇ ਜਾਊਂਗੇ। ਅਸੀਂ ਧਰਾਂਗ ਵਾਲੇ ਗਏ, ਉੱਥੇ 7 ਤੋਂ 8 ਬੱਚੇ ਮੈਂਟਲੀ ਐ ਜੰਮੇ ਨੇ ਪਾਣੀ ਕਰਕੇ।
ਜੀ।
ਉਹਨਾਂ ਦਾ ਮਸਲਾ ਪਤਾ ਕੀ ਹੋਇਆ? ਥੱਲੜਾ ਪਾਣੀ ਖਾਰਾ ਹੈ, ਥੱਲੜਾ ਪਾਣੀ, ਤੇ ਉਹ ਲੈਂਦੇ ਨੇ ਸੂਏ ਦਾ ਪਾਣੀ ਜੋ ਨੇੜਿਓਂ ਜਾਂਦਾ ਹੈ, ਔਰ ਉਹ ਸੂਏ ਦੇ ਵਿੱਚ ਰੱਜ ਕੇ ਪੋਲਿਊਟਡ ਪਾਣੀ ਆ ਹਰੀਕੇ ਤੋਂ ਨਿਕਲਦੀ ਹੈ ਜਿਹੜੀ ਉਹ ਹੈ।
ਜੀ। ਜੀ। ਤੇ
ਜਿਵੇਂ ਅਸੀਂ 3 ਬਿੱਲਾਂ ਤੇ ਬੋਲੇ ਸੀ, ਕਿਉਂ ਬੋਲੇ ਸੀ?
ਜੀ।
ਸਾਨੂੰ ਲੱਗਿਆ ਸਾਡੀਆਂ ਜ਼ਮੀਨਾਂ ਜਾਣਗੀਆਂ। ਮੈਨੂੰ ਦੱਸੋ, ਜੇ ਪਾਣੀ ਸਹੀ ਰਿਹਾ ਤਾਂ ਤੁਹਾਡੀਆਂ ਜ਼ਮੀਨਾਂ ਬਚ ਜਾਣਗੀਆਂ? ਤੁਹਾਡੀਆਂ ਜ਼ਿੰਦਗੀਆਂ ਵੀ ਨਹੀਂ ਬਚਣੀਆਂ, ਲੰਗੜੇ ਲੂਲੇ ਪੈਦਾ ਹੋਣਗੇ। ਕਿੱਧਰ ਗਏ ਆ ਓਲੰਪਿਕ ਦੀਆਂ ਗੱਲਾਂ ਕਰਦੇ ਨੇ, ਅਸੀਂ ਤਾਂ ਸਹੁਰੇ ਤੁਰਨ ਜੋਗੇ ਨਹੀਂ ਰਹੇ, ਖੇਡਣ ਜੋਗੇ ਕਿੱਥੇ ਰਹਿਣਾ। ਫਲਾਨਾ ਵੇਖੂਗਾ, ਫਲਾਨਾ ਜ਼ਿੰਮੇਦਾਰ ਹੈ, ਫਲਾਨਾ ਕਰੂਗਾ, ਇਹਦੇ ਵਿੱਚ ਕੱਢਤਾ ਟਾਈਮ, ਹੁਣ ਕੱਢਣ ਨਹੀਂ ਦੇਣਾ। 24 ਨੂੰ ਮਾਰਚ ਕਰਾਂਗੇ ਇੱਥੇ ਹੀ, ਸਾਰੇ ਹੁੰਮ ਹਮਾ ਕੇ ਪਹੁੰਚੋ ਉਹਦੇ 'ਚ।
ਜੀ। ਜੀ।
ਇਹ ਸਾਡੀ ਨਹੀਂ ਤੁਹਾਡੀ ਲੜਾਈ ਹੈ।
ਜੀ।
ਔਰ ਜੇ ਫਿਰ ਵੀ ਕੁਛ ਨਾ ਕੀਤਾ ਤਾਂ 15 ਸਤੰਬਰ ਨੂੰ ਬੰਨ ਮਾਰਾਂਗੇ। ਉੱਠੋ ਜੇ ਆਪਦੇ ਪਾਣੀ ਬਚਾਉਣੇ ਆ ਤਾਂ, ਉੱਠੋ ਜੇ ਤੁਸੀਂ ਆਪਦੀਆਂ ਜਾਇਜ਼ ਗੱਲਾਂ ਕਰਵਾਉਣੀਆਂ ਤਾਂ।
ਜੀ।
ਆ ਜਿਹੜਾ ਕੈਨੇਡਾ, ਅਮਰੀਕਾ, ਇਹ ਕਿਸੇ ਲੀਡਰ ਲੂਡਰ ਨੇ ਚੰਗਾ ਨਹੀਂ ਕੀਤਾ, ਇਹ ਲੋਕਾਂ ਨੇ ਚੰਗਾ ਕੀਤਾ। ਜਦੋਂ ਲੋਕ ਖੜੇ ਹੁੰਦੇ ਨੇ ਤਾਂ ਇਹ ਲੀਡਰ ਵੀ ਬਦਲ ਜਾਂਦੇ ਨੇ।
pro punjab tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਲਗਾਤਾਰ ਪੰਜਾਬ ਦੇ ਪਾਣੀਆਂ ਦਾ ਮੁੱਦਾ ਚੱਕਿਆ ਜਾ ਰਿਹਾ ਹੈ ਤੇ ਜੋ ਇਸ ਵਕਤ ਗੰਦੇ ਨਾਲੇ ਦੇ ਹਾਲਾਤ ਨੇ, ਜਿਹੜਾ ਕਿ ਇੱਕ ਵਾਰ ਇੱਕ ਸਮੇਂ ਤੇ ਬੁੱਢਾ ਦਰਿਆ ਹੁੰਦਾ ਸੀ, ਅੱਜ ਉਸ ਨੂੰ ਗੰਦਾ ਨਾਲਾ ਕਿਹਾ ਜਾਣ ਲੱਗ ਗਿਆ। ਉੱਤੇ ਕਿਤੇ ਨਾ ਕਿਤੇ ਇਨਸਾਨਾਂ ਦੀ ਹੀ ਗਲਤੀ ਹੈ ਤੇ ਉਹੀ ਬੁੱਢਾ ਦਰਿਆ ਵਾ ਜਿਹੜਾ ਹੁਣ ਗੰਦਾ ਨਾਲਾ ਬਣਿਆ ਤੇ ਹੁਣ ਸਤਲੁਜ ਨੂੰ ਵੀ ਉਹ ਗੰਦਾ ਨਾਲਾ ਬਣਾ ਰਿਹਾ ਹੈ ਤੇ ਬਹੁਤ ਸਾਰੀਆਂ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਤੇ ਇੱਕ ਸੰਸਥਾ ਦੇ ਵੱਲੋਂ ਲਗਾਤਾਰ ਇਸ ਦੇ ਲਈ ਮੁਹਿੰਮ ਛੇੜੀ ਜਾ ਰਹੀ ਹੈ ਤੇ ਸਾਡੇ ਨਾਲ ਅਮਿਤੋਜ ਮਾਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਤੁਹਾਡਾ pro punjab.
Thank you ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਬੁੱਢਾ ਦਰਿਆ ਸੀ, ਪਾਣੀ ਪੀਂਦੇ ਸੀ ਲੋਕ ਇਸ ਦਰਿਆ ਦਾ, ਤੇ ਹੁਣ ਉਹ ਗੰਦਾ ਨਾਲਾ ਬਣ ਚੁੱਕਿਆ ਵਾ।
ਇਹ ਬਾਬੇ ਨਾਨਕ ਨੇ ਨਾਂ ਰੱਖਿਆ ਸੀਗਾ ਪਹਿਲੀ ਪਾਤਸ਼ਾਹੀ ਨੇ, ਬੁੱਢਾ ਨਾਲਾ, ਬੁੱਢਾ ਦਰਿਆ, ਸੌਰੀ, ਇਹਨੂੰ ਅਸੀਂ ਨਾਲਾ ਬਣਾਤਾ ਹੁਣੇ ਜੇ ਅਸੀਂ 3 ਕੁ ਦਿਨ ਪਹਿਲਾਂ ਇੱਥੇ, 2 ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਗਏ ਸੀ, ਉੱਥੇ ਇੱਕ ਹੰਸਲਾ ਨਦੀ ਹੈ ਜਿਹੜੀ ਠੰਡੇ ਬੁਰਜ ਦੇ ਥੱਲੇ ਦੀ ਲੰਘਦੀ ਸੀ, ਉੱਪਰੋਂ ਆਉਂਦੀ ਸ਼ਿਵਾਲਿਕ ਵੱਲੋਂ ਪਹਾੜੀਆਂ ਚੋਂ, ਹਾਂਜੀ, ਉਹਨੂੰ ਵੀ ਨਾਲਾ ਬਣਾਤਾ ਤਲਵੰਡੀ ਸਾਬੋ ਵੱਲ ਵੀ ਆ ਕਰਤਾ।
ਜੀ, ਜੀ। ਜੀ, ਜੀ, ਜੀ।
ਆ ਜਿੰਨੀਆਂ ਜੀਰਾ ਫੈਕਟਰੀ ਸੀ ਅੱਗੇ ਬਰਨਾਲੇ ਕੋਲੇ ਹੈ, ਆ ਫਤਿਹਗੜ੍ਹ ਸਾਹਿਬ ਹੋਰ ਬੜੀਆਂ ਨੇ, ਇਹ ਸਾਰੀਆਂ ਪਾਣੀ ਕੁਝ ਤਾਂ ਥੱਲੇ ਪਾਈ ਜਾਂਦੀਆਂ ਨੇ, ਥੱਲੜੇ ਪਾਣੀ ਦਾ ਸੱਤਿਆਨਾਸ਼ ਹੋ ਰਿਹਾ, ਜਾਂ ਜਿਹੜੀਆਂ ਨਹਿਰਾਂ ਤੇ ਦਰਿਆ ਕੋਲੋਂ ਲੰਘਦੇ ਨੇ ਉਹਨਾਂ ਦਾ ਸੱਤਿਆਨਾਸ਼ ਹੋ ਰਿਹਾ।
ਜੀ,
ਪੂਰਾ ਪਾਣੀ ਪੰਜਾਬ ਦਾ ਪ੍ਰਦੂਸ਼ਿਤ ਕਰਤਾ, ਜਿਹਨੂੰ ਮਤਲਬ ਤੁਸੀਂ ਮੱਧ ਏਸ਼ੀਆ ਪਹਿਲਾਂ ਤੋਂ ਲੈ ਲਓ, ਜਦੋਂ ਤੋਂ ਆਰੀਅਨ ਆਏ ਨੇ ਔਰ ਹੁਣ ਤੱਕ ਅਸੀਂ ਪੰਜਾਬ ਦੇ ਪਾਣੀ ਦੀ ਇਹ ਗੱਲ ਕਰਦੇ ਰਹੇ ਹਾਂ ਕਿ ਪੰਜਾਬ ਦਾ ਪਾਣੀ ਆ ਸਾਰਾ ਇੱਥੇ ਇਹ ਪਾਣੀ ਥੱਲੜਾ ਇਹਨਾਂ ਨੇ ਖਰਾਬ ਕਰਤਾ ਸਾਰੇ ਦਰਿਆ ਖਰਾਬ ਕਰਤੇ, ਸਾਰਾ ਕੁਝ ਖਰਾਬ ਕਰਤਾ ਇਹਨਾਂ ਨੇ।
ਜੀ,
ਹੁਣ ਅਸੀਂ ਕੀ ਇਹਨੂੰ ਕਰਨ ਦੇਵਾਂਗੇ? ਪਹਿਲਾਂ ਲੋਕ ਇੱਥੇ ਆ ਕੇ ਵਸੇ।
ਜੀ।
ਕਿਉਂ ਵਸੇ ਇੱਥੇ ਆ ਕੇ? ਕਿਉਂਕਿ ਜੀ ਆ ਜ਼ਮੀਨ ਤੇ ਆ ਪਾਣੀ ਬਹੁਤ ਕਮਾਲ ਦਾ ਹੈ, ਇਸੇ ਲਈ ਆਏ ਸੀਗੇ।
ਬਹੁਤ ਕਮਾਲ ਦਾ।
ਅਸੀਂ ਜਦੋਂ ਬੰਬੇ ਹੁੰਦੇ ਸੀ, ਸਾਰੇ ਬੰਦੇ ਕਹਿੰਦੇ ਹੁੰਦੇ ਸੀ, ਯਾਰ ਆ ਲੰਮਾ ਚੌੜਾ ਬੰਦਾ ਨਜ਼ਰ ਆ ਰਿਹਾ ਹੈ, ਇਹ ਪੰਜਾਬ ਦਾ ਹੋਊਗਾ।
ਜੀ।
ਅੱਜ ਸਾਡੇ ਹੀਰੋ ਵੀ 5 ਫੁੱਟ 7 ਇੰਚ ਵਾਲੇ ਰਹਿ ਗਏ ਨੇ।
ਜੀ।
ਕੀ ਹਾਲ ਹੈ ਲੋਕਾਂ ਦਾ?
ਜੀ।
ਕੀ ਅਸੀਂ ਇਹ ਹੋਣ ਦਿਆਂਗੇ ਕਿ ਇੱਥੇ ਕਾਲਾ ਪੀਲੀਆ, ਇੱਥੇ ਕੈਂਸਰ ਹੈ, ਵੰਡਿਆ ਜਾਊਗਾ? ਅਸੀਂ ਹੋਣ ਦਿਆਂਗੇ?
ਸਰ, ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਤੇ ਪਾਣੀਆਂ ਦਾ ਹਾਲ ਕੀ ਹੋਇਆ ਹੋਇਆ ਇਸ ਵਕਤ?
ਤੁਸੀਂ ਵੇਖ ਲਓ, ਪਿਤਾ ਦਾ ਦਰਜਾ ਕੀ ਹੈ, ਮਾਤਾ ਦਾ ਦਰਜਾ ਦਿੱਤਾ ਹੋਇਆ ਧਰਤੀ ਨੂੰ, ਉਹਦਾ ਹਾਲ ਕੀ ਹੈ?
ਜੀ।
ਪਵਨ ਨੂੰ ਗੁਰੂ ਦਾ ਦਰਜਾ, ਉਹਦਾ ਹਾਲ ਕੀ ਹੈ?
ਜੀ।
ਕੀ ਇਹ ਹਰ ਚੀਜ਼ ਸਾਡੀ ਮਰਜ਼ੀ ਤੋਂ ਬਿਨਾਂ ਹੋ ਰਹੀ ਹੈ?
ਜੀ।
ਜੇ ਅਸੀਂ ਚੁੱਪ ਰਹਿੰਦੇ ਨਾ, ਉਹਦੇ 'ਚ ਵੀ ਸਾਡੀ ਮੂਕ ਸਹਿਮਤੀ ਹੁੰਦੀ ਹੈ।
ਜੀ।
ਮੂਕ ਸਹਿਮਤੀ ਉਹਦੇ ਵਿੱਚ ਵੀ ਹੁੰਦੀ ਹੈ ਸਾਡੀ। ਤਾਂ ਕੀ ਅਸੀਂ ਇਹ ਸਹਿਮਤੀ ਦੇਈ ਰੱਖਾਂਗੇ ਜਾਂ ਅਸੀਂ ਕੁਝ ਬੋਲਾਂਗੇ ਇਹਦੇ ਬਾਰੇ?
ਜੀ।
ਜੇ ਅਸੀਂ ਬੋਲਾਂਗੇ ਤਾਂ ਕਦੋਂ ਬੋਲਾਂਗੇ? ਜਦੋਂ ਅਸੀਂ ਸਾਰਾ ਪੰਜਾਬ ਬਿਮਾਰ ਹੋ ਕੇ ਹਸਪੀਟਲਾਂ 'ਚ ਆ ਗਿਆ। ਸੋ ਫਰਜ਼ ਬਣਦਾ ਹੈ ਇਹਨੂੰ ਰਿਐਕਟ ਕਰੀਏ। ਇਹ ਸਾਰਿਆਂ ਦੇ ਢਿੱਡ 'ਚ ਜਾਂਦਾ। ਇਹਨੇ ਪ੍ਰਕਾਸ਼ ਸਿੰਘ ਬਾਦਲ ਦੀ ਮਿਸਿਜ ਨੂੰ ਵੀ ਨਹੀਂ ਛੱਡਿਆ ਕੈਂਸਰ ਨੇ, ਨਵਜੋਤ ਸਿੰਘ ਸਿੱਧੂ ਦੀ ਵਾਈਫ ਨੂੰ ਵੀ ਨਹੀਂ ਛੱਡਿਆ।
ਜੀ।
ਔਰ ਕਾਲਾ ਪੀਲੀਆ ਵੀ ਜਿਹਨੂੰ ਹੁੰਦਾ ਤਾਂ ਸਾਰਿਆਂ ਨੂੰ ਹੁੰਦਾ। ਪਾਣੀ ਤਾਂ ਸਾਰੇ ਪੀਣਗੇ, ਢਿੱਡ 'ਚ ਤਾਂ ਤੁਹਾਡੇ ਮੇਰੇ ਸਾਰਿਆਂ ਦੇ ਹੀ ਜਾਊਗਾ। ਕਿੰਨਾ ਕੁ ਚਿਰ ਮਿਨਰਲ ਵਾਟਰ ਪੀ ਲੂੰਗੇ? ਕਿਤੇ ਤਾਂ ਪਾਣੀ ਪੀਉਂਗੇ ਹੀ ਅਸਲ, ਉਸੇ ਨਾਲ ਰਗੜੇ ਜਾਊਂਗੇ।
ਜੀ। ਸਰ, ਅਕਸਰ ਹੀ ਬੁੱਢੇ ਦਰਿਆ ਦੇ ਉੱਤੇ ਰਾਜਨੀਤੀ ਚੱਲਦੀ ਰਹੀ ਹੈ, ਸਿਆਸਤ ਅਕਸਰ ਹੁੰਦੀ ਰਹੀ ਹੈ, ਵੋਟਾਂ ਦੇ ਟਾਈਮ ਤੇ ਬਹੁਤ ਵੱਡਾ ਮੁੱਦਾ ਇਸ ਨੂੰ ਬਣਾਇਆ ਜਾਂਦਾ, ਲੇਕਿਨ ਬਾਅਦ ਦੇ ਵਿੱਚ ਕੋਈ ਇਸ ਦੀ ਸਾਰ ਨਹੀਂ ਲੈਂਦਾ।
ਪ੍ਰੋਬਲਮ ਇਹੀ ਹੈ, ਦੁੱਖ ਦੀ ਗੱਲ ਇਹੀ ਹੈ, ਅਸੀਂ ਆਪਦੇ ਕੰਮ ਛੱਡ ਕੇ, ਅੱਜ ਮੇਰੀ ਫਿਲਮ ਦਾ ਕੰਮ ਚੱਲ ਰਿਹਾ, ਛੱਡ ਕੇ ਮੈਂ ਇੱਥੇ ਕਿਉਂ ਖੜਾ ਆ?
ਜੀ।
ਬਾਕੀ ਸਾਰੇ ਵਿਚਾਰੇ ਆਪਦਾ ਆਪਦਾ ਕੰਮ ਛੱਡ ਕੇ ਕਿਉਂ ਆਏ ਨੇ? ਕਿਉਂ ਤਕਲੀਫ ਦਿੱਤੀ ਹੈ ਤੁਹਾਨੂੰ ਸਾਰਿਆਂ ਨੂੰ?
ਜੀ।
ਸਿਰਫ ਇਸੇ ਲਈ ਕਿ ਇਹਨਾਂ ਨੇ ਨਹੀਂ ਬੋਲਣਾ, ਇਹਨਾਂ ਨੇ ਸਿਰਫ ਵੋਟਾਂ ਲੈਣੀਆਂ ਹੁੰਦੀਆਂ।
ਜੀ।
ਆ ਜਿੰਨੀ ਸਰਕਾਰ ਆ ਹੋਣ ਵਾਲੀ, ਕੀ ਇਹ ਉਸੇ ਵਲੀਪੁਰ ਜਾ ਕੇ ਇਸੇ ਬੁੱਢੇ ਨਾਲੇ ਦੇ ਕਿਨਾਰੇ ਤੇ ਖੜ ਕੇ, ਜਿੱਥੇ ਇਹ ਸਤਲੁਜ ਦੇ ਵਿੱਚ ਵੜਦਾ, ਕੀ ਇਹਨਾਂ ਨੇ ਫੋਟੋਆਂ ਤੇ ਵੀਡੀਓ ਨਹੀਂ ਬਣਾਏ?
ਬਣਾਏ ਆ ਨਾ?
ਜੀ।
ਤੇ ਕੀ ਹੁਣ ਨਹੀਂ ਬੋਲਣਗੇ ਉਹਦੇ ਬਾਰੇ? ਕੀ ਪਿਛਲੀਆਂ ਸਰਕਾਰਾਂ ਜਿਹੜੀਆਂ ਇਦੋਂ ਪਹਿਲਾਂ ਦੀਆਂ ਸੀ, ਕਾਂਗਰਸ ਵਾਲੇ ਹੋਣ ਜਾਂ ਅਕਾਲੀ ਹੋਣ, ਕੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਗਲਤ ਆ ਔਰ ਫਿਰ ਵੀ ਗੰਦ ਨਹੀਂ ਪਾਇਆ?
ਜੀ।
ਆ ਲੁਧਿਆਣੇ ਦਾ ਕੀ ਹਾਲ ਕਰਤਾ ਆ, ਅੱਗੇ ਬਾਕੀ ਪੰਜਾਬ ਦੇ ਪਾਣੀਆਂ ਦਾ ਕੀ ਹਾਲ ਕਰਤਾ? ਕੀ ਇਹਨਾਂ ਦੀ ਮਰਜ਼ੀ ਦੇ ਬਿਨਾਂ ਹੋ ਰਿਹਾ? ਔਰ ਫਿਰ ਕਹਿਣਗੇ ਅਸੀਂ ਐਂਟੀ ਡਿਵੈਲਪਮੈਂਟ ਹੈ, ਅਸੀਂ ਫੈਕਟਰੀਆਂ ਦੇ ਖਿਲਾਫ ਹੈ। ਦੁਨੀਆ 'ਚ ਫੈਕਟਰੀਆਂ ਹੈ ਨਹੀਂ ਗੀਆਂ ਜਾਂ ਸਾਡੇ ਹੀ ਹੈ?
ਜੀ
ਆ ਡਾਈਂਗ ਫੈਕਟਰੀ ਤਾਮਿਲਨਾਡੂ ਨੇ ਬੰਦ ਕਰਤੀ, ਦੁਨੀਆ 'ਚ ਬੰਦ ਹੋ ਗਈ, ਅਸੀਂ ਚਾਲੂ ਕਰ ਲਈ।
ਜੀ।
ਪਹਿਲਾਂ ਆਂਦੇ ਸੀ ਹਿੰਦੁਸਤਾਨ ਸਾਰੇ ਵਰਲਡ ਦਾ ਕਚਰਾ ਸਾਂਭਦਾ।
ਜੀ।
ਹੁਣ ਮੈਨੂੰ ਲੱਗਦਾ ਸਾਰੇ ਪੰਜਾਬ ਵਿੱਚੇ ਹਿੰਦੁਸਤਾਨ ਦਾ, ਵਿੱਚੇ ਵਰਲਡ ਦਾ, ਪੰਜਾਬ ਵਾਲਿਆਂ ਨੇ ਜ਼ਿੰਮੇਵਾਰੀ ਲੈ ਲਈ ਸਾਂਭਣ ਦੀ। ਆ ਡਾਈਂਗ ਫੈਕਟਰੀਆਂ ਕਿੰਨੀਆਂ ਔਰ ਅਨਆਥੋਰਾਈਜ਼ਡ ਕਿੰਨੀਆਂ ਸ਼ੁਰੂ ਹੋ ਗਈਆਂ ਨੇ।
ਜੀ।
ਆ ਸ਼ਾਹ ਕਾਲਾਂ ਦੇ ਐਸਟੀਪੀ ਲਾਤਾ, ਸੀਟੀਪੀ ਲਾਤਾ, ਤੇ ਫਿਰ ਇਹ ਸ਼ਾਹ ਕਾਲਾ ਕਿਉਂ ਨਹੀਂ ਘਟ ਰਿਹਾ?
ਜੀ।
ਕਿੱਥੋਂ ਹੋ ਰਿਹਾ ਇਹ ਕਾਲਾ? ਉਹ ਕਹਿੰਦੇ ਜੀ ਅਸੀਂ ਨਹੀਂ ਕੀਤਾ। ਦੂਜਾ ਆਂਦਾ ਮੈਂ ਇਹ ਨਹੀਂ ਕੀਤਾ। ਇਹ ਕਿੱਥੋਂ ਹੋ ਰਿਹਾ? ਆ ਵਲੀਪੁਰ ਗੌਸਪੁਰ ਕੋਲੇ ਉੱਤੇ ਗੈਸ ਨਿਕਲੀ, 10 11 ਬੰਦੇ ਮਰ ਗਏ, 11 ਬੰਦੇ।
ਜੀ।
ਇਹ ਕਿਹਨੇ ਮਾਰਤੇ? ਕੋਈ ਜ਼ਿੰਮੇਦਾਰ ਹੈ ਕਿ ਨਹੀਂ? ਇੱਕ ਕਤਲ ਹੁੰਦਾ, ਰੌਲਾ ਪੈ ਜਾਂਦਾ ਚਾਰ ਚੁਫੇਰੇ। ਇਹਨਾਂ ਦੇ ਕਿਸੇ ਇੱਕ ਲੀਡਰ ਤੇ ਹਮਲਾ ਹੋ ਜੇ ਤਾਂ ਰੌਲਾ ਪੈ ਜਾਂਦਾ।
ਜੀ।
11 ਬੰਦੇ ਮਰ ਗਏ ਯਾਰ, ਉਹਨਾਂ ਦੀ ਜਾਨ ਦੀ ਕਦਰ ਹੀ ਕੋਈ ਨਹੀਂ। ਆ ਜਿਹੜਾ ਪਾਣੀ ਪੀ ਪੀ ਕੇ ਲੋਕ ਬਿਮਾਰ ਹੋ ਰਹੇ ਨੇ, ਇਹਦੀ ਕਦਰ ਹੀ ਕੋਈ ਨਹੀਂ। ਕੀ ਇਹਨਾਂ ਤੇ ਸਮੂਹਿਕ ਕਤਲ ਦਾ ਮੁਕੱਦਮਾ ਨਹੀਂ ਚੱਲਣਾ ਚਾਹੀਦਾ? ਕੌਣ ਕਰੂਗਾ ਇਹਨਾਂ ਗੱਲਾਂ ਨੂੰ?
ਜੀ।
ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਬਣਦਾ ਹੈ ਨਾ। ਕਿਉਂ ਅਸੀਂ ਲੀਡਰ ਲੀਡਰ ਕਹਿੰਦੇ ਰਹਿੰਦੇ? ਕਿਉਂਕਿ ਲੀਡਰ ਉਹ ਹੁੰਦੇ ਨੇ ਜੋ ਲੀਡ ਕਰਦੇ ਨੇ, ਮੇਨ ਜ਼ਿੰਮੇਦਾਰ ਹੁੰਦੇ ਨੇ, ਮੇਨ ਰਿਸਪੌਂਸੀਬਲ ਹੁੰਦੇ ਨੇ ਚੀਜ਼ਾਂ ਨੂੰ ਸੁਧਾਰਨ ਲਈ ਵੀ। ਜਦੋਂ ਉਹ ਨਹੀਂ ਕਰਦੇ ਤਾਂ ਪਬਲਿਕ ਨੂੰ ਖੜਾ ਹੋਣਾ ਪੈਂਦਾ, ਪਬਲਿਕ ਨੂੰ ਇਹ ਗੱਲਾਂ ਆਪਦੇ ਹੱਥ 'ਚ ਲੈਣੀਆਂ ਪੈਂਦੀਆਂ ਨੇ। ਮੈਂ ਨਹੀਂ ਆਖ ਰਿਹਾ ਕਿ ਅਸੀਂ ਬੰਗਲਾਦੇਸ਼ ਵਾਲਾ ਕੁਝ ਕਰੀਏ, ਮੈਂ ਨਹੀਂ ਕਹਿ ਰਿਹਾ ਇਹ, ਬਟ ਕੀ ਤੁਸੀਂ ਉਧਰ ਨੂੰ ਲਿਜਾ ਰਹੇ ਆ ਸਾਰੇ ਦੇਸ਼ ਨੂੰ?
ਜੀ।
ਕੋਈ ਵੀ ਐਡਮਿਨਿਸਟ੍ਰੇਟਿਵ ਗੱਲ ਹੁੰਦੀ, ਕਰਦਾ ਹੀ ਕੋਈ ਨਹੀਂ। ਅਸੀਂ ਕਿਉਂ ਕਰੀਏ ਕਹਿ ਦਿੰਦੇ, ਲੋਕ ਕਹਿਣਗੇ ਤਾਂ ਕਰਨਗੇ।
ਜੀ।
ਔਰ ਮੈਂ ਪੰਜਾਬ ਦੇ ਲੋਕਾਂ ਨੂੰ ਸਪੈਸ਼ਲੀ, ਨੇੜੇ ਤੇੜੇ ਦੇ ਪੂਰੇ ਬਾਕੀ ਸਟੇਟਾਂ ਦੇ ਲੋਕਾਂ ਨੂੰ ਵੀ ਕਹੂੰਗਾ ਕਿ ਕਿਸਾਨੀ ਅੰਦੋਲਨ ਵੇਲੇ ਤੁਸੀਂ ਇਹ ਸਾਬਤ ਕਰਤਾ ਹੈ ਕਿ ਜੇ ਕੋਈ ਗਲਤ ਗੱਲ ਹੋਵੇ ਤਾਂ ਪੰਜਾਬ ਦੇ ਤੇ ਬਾਕੀ ਲੋਕ ਇਸ ਖਿੱਤੇ ਦੇ ਜਾਗਰਤ ਨੇ।
ਜੀ। ਜੀ।
ਜੇ ਇਹ ਕੁਝ ਨਹੀਂ ਕਰਨਗੇ, ਇਹ ਮੀਨ ਸਰਕਾਰਾਂ, ਤਾਂ ਫਿਰ ਅਸੀਂ ਕਰਾਂਗੇ।
ਜੀ।
ਸੋ ਮੇਰੇ ਵੀਰੋ, ਉੱਠੋ ਜੇ ਆਪਦੇ ਪਾਣੀ ਬਚਾਉਣੇ ਆ ਤਾਂ।
ਜੀ।
ਉੱਠੋ ਜੇ ਤੁਸੀਂ ਆਪਦੀਆਂ ਜਾਇਜ਼ ਗੱਲਾਂ ਕਰਵਾਉਣੀਆਂ ਤਾਂ। ਆ ਜਿਹੜਾ ਕੈਨੇਡਾ, ਅਮਰੀਕਾ, ਇਹ ਕਿਸੇ ਲੀਡਰ ਲੂਡਰ ਨੇ ਚੰਗਾ ਨਹੀਂ ਕੀਤਾ, ਇਹ ਲੋਕਾਂ ਨੇ ਚੰਗਾ ਕੀਤਾ। ਜਦੋਂ ਲੋਕ ਖੜੇ ਹੁੰਦੇ ਨੇ ਤਾਂ ਇਹ ਲੀਡਰ ਵੀ ਬਦਲ ਜਾਂਦੇ ਨੇ, ਜਾਂ ਤਾਂ ਬੰਦੇ ਹੀ ਬਦਲ ਜਾਂਦੇ ਨੇ ਜਾਂ ਇਹਨਾਂ ਦੀ ਸੋਚ ਬਦਲ ਜਾਂਦੀ ਹੈ। ਸੋ ਪਲੀਜ਼ ਇਹਨਾਂ ਗੱਲਾਂ ਨੂੰ ਆਪਦਾ ਮੁੱਦਾ ਬਣਾਓ। ਐਵੇਂ ਇਮੋਸ਼ਨਲ ਹੋ ਕੇ ਜਾਂ ਪਾਰਟੀਆਂ ਮਗਰ ਲੱਗ ਕੇ VOTING ਨਾ ਕਰਿਆ ਕਰੋ। ਇਹਨਾਂ ਮੁੱਦਿਆਂ ਤੇ ਪੁੱਛਿਆ ਕਰੋ, ਤੁਸੀਂ ਕੀ ਬੋਲੇ ਹੋ, ਕੀ ਕੀਤਾ ਤੁਸੀਂ, ਕੀ ਕੀਤਾ ਤੁਹਾਡੀ ਸਰਕਾਰ ਨੇ ਜਾਂ ਪਾਰਟੀ ਨੇ।
ਜਦੋਂ ਬੋਲੂਗੇ, ਇਹ ਇਹਨਾਂ ਦਾ ਮੁੱਦਾ ਬਣ ਜਾਊਗਾ, ਮਸਲਾ ਹੱਲ ਹੋ ਜਾਊਗਾ, ਅਦਰਵਾਈਜ਼ ਕੁਝ ਨਹੀਂ ਹੋਣਾ। ਅਸੀਂ ਇੱਥੇ ਸੱਦਾ ਦਿੱਤਾ ਹੈ 24 ਤਰੀਕ ਨੂੰ ਇਸੇ ਜਗ੍ਹਾ ਤੋਂ, ਆ ਵੇਰਕਾ ਪਲਾਂਟ ਵਾਲੀ ਜਗ੍ਹਾ ਤੋਂ, ਇੱਥੋਂ ਇੱਕ ਜਲੂਸ ਨਿਕਲੂਗਾ ਜਿਹੜਾ ਕਾਲੇ ਪਾਣੀਆਂ ਤੋਂ ਤੇ ਪੋਲਿਊਸ਼ਨ ਤੋਂ ਆਜ਼ਾਦੀ ਦੀ ਮੰਗ ਕਰੂਗਾ ਔਰ ਉਹ ਜਾਊਗਾ ਸਰਾਭਾ ਜੀ ਦੇ ਸਟੈਚੂ ਤੱਕ। ਉੱਥੇ ਜਾ ਕੇ ਅਸੀਂ ਸਪੈਸ਼ਲੀ ਪ੍ਰੈਸ ਨੂੰ ਵੀ ਐਡਰੈਸ ਕਰਾਂਗੇ ਔਰ ਇੱਥੋਂ ਪੂਰੇ ਸਾਡੇ ਇਲਾਕੇ ਝੰਡੇ ਤੇ ਸਾਰੇ ਬੈਨਰਾਂ ਨਾਲ ਜਾਵਾਂਗੇ ਕਿ ਸਾਨੂੰ ਇਸ ਪੋਲਿਊਸ਼ਨ ਤੋਂ ਆਜ਼ਾਦੀ ਚਾਹੀਦੀ ਹੈ। ਔਰ ਉਦੋਂ ਵੀ, ਉਸ ਤੋਂ ਬਾਅਦ ਵੀ ਜਾਂ ਉਸ ਤੋਂ ਪਹਿਲਾਂ ਵੀ ਜੇ ਇਹਨਾਂ ਨੇ ਕੁਝ ਨਾ ਕੀਤਾ, ਤਾਂ ਫਿਰ ਅਸੀਂ 15 ਸਤੰਬਰ ਨੂੰ ਇਸੇ ਨਾਲੇ ਨੂੰ ਕਿਹੜੀ ਸ਼ਕਲ 'ਚ ਤੇ ਕਿਹੜੀ ਜਗ੍ਹਾ ਬੰਨ ਮਾਰਾਂਗੇ, ਉਹ ਵੀ ਫਿਰ ਤੁਹਾਨੂੰ ਦੱਸਾਂਗੇ।
ਸਰ, ਕਾਰਨ ਕੀ ਲੱਗਦਾ, ਜਿਹੜਾ ਬੁੱਢਾ ਦਰਿਆ ਵਾ, ਜਦੋਂ ਨਾਲਾ ਬਣਨਾ ਸ਼ੁਰੂ ਹੋਇਆ ਉਸ ਟਾਈਮ ਕਦਮ ਨਹੀਂ ਚੱਕੇ ਗਏ ਤੇ ਇਹ ਹੋਰ ਪਾਣੀ ਆ ਜਿਹੜਾ ਗਾੜਾ ਹੁੰਦਾ ਗਿਆ, ਗਾੜਾ ਕਾਲੇ ਰੰਗ ਦਾ ਪਾਣੀ ਹੁੰਦਾ ਗਿਆ, ਤੇ ਕਾਰਨ ਕੀ ਲੱਗ ਰਿਹਾ ਵਾ, ਕਿਹਦੀਆਂ ਗਲਤੀਆਂ ਨੇ?
ਦੇਖੋ ਬੇਟਾ, ਗਲਤੀ ਤਾਂ ਤੁਸੀਂ ਕਹ ਲਓ ਸਰਕਾਰਾਂ ਦੀ ਹੁੰਦੀ ਹੈ, ਜ਼ਿੰਮੇਵਾਰੀ ਕਿਹਦੀ ਹੈ?
ਜੀ।
ਦੇਖੋ, ਮੁਨਾਫਾ ਕਮਾਉਣ ਵਾਲੇ ਬੰਦੇ ਤਾਂ ਕਹਿਣਗੇ ਕਿ ਸਾਨੂੰ ਮੁਨਾਫਾ ਨਾ ਸਾਡਾ ਘਟ ਜੇ।
ਜੀ।
ਹੁਣ ਜਿਹੜੀ ਆ ਸੀਟੀਪੀ ਐਸਟੀਪੀ ਦੀ ਗੱਲ ਕਰ ਰਹੇ ਹੈ, ਇਹ ਜਿਹੜਾ ਸੈਂਟਰ ਹੁੰਦਾ ਪਾਣੀ ਸੋਧਣ ਵਾਲਾ, ਇਹ ਹਰ ਫੈਕਟਰੀ ਦੀ ਜ਼ਿੰਮੇਵਾਰੀ ਹੈ ਕਿ ਉਹਦੇ ਲੱਗਿਆ ਹੋਵੇ।
ਜੀ। ਜੀ।
ਤੇ ਜੇ ਨਹੀਂ ਲੱਗਿਆ ਤਾਂ ਸਾਡੀ ਸਰਕਾਰ ਕੀ ਕਰ ਰਹੀ ਹੈ, ਜਿਹਨੂੰ ਕਿ ਪਰਮਿਸ਼ਨ 'ਚ ਲਿਖਿਆ ਜਾਂਦਾ ਹੈ?
ਜੀ।
ਬਾਕੀ ਆ ਜਿਹੜੇ ਬਾਕੀ ਪੰਜਾਬ 'ਚ ਫੈਕਟਰੀ ਨਹੀਂ, ਉਹ ਤਾਂ ਕਈ ਵਾਰੀ ਪਰਮਿਸ਼ਨ ਹੀ ਉਹਨਾਂ ਨੇ ਕਿਸੇ ਹੋਰ ਚੀਜ਼ ਦੀ ਲਈ ਹੁੰਦੀ ਹੈ ਤੇ ਕੀ ਕੁਝ ਪ੍ਰੋਡਿਊਸ ਕਰੀ ਜਾਂਦੇ ਨੇ।
ਜੀ।
ਸਪੈਸ਼ਲ ਉੱਥੋਂ ਦੇ ਲੋਕਾਂ ਤੋਂ ਪੁੱਛਿਆ ਜਾਂਦਾ ਪਬਲਿਕ ਹੀਅਰਿੰਗ 'ਚ ਕਿ ਤੁਹਾਨੂੰ ਇਸ ਫੈਕਟਰੀ ਤੇ ਕੋਈ ਇਤਰਾਜ਼ ਤਾਂ ਨਹੀਂ?
ਜੀ।
ਉੱਥੇ ਕੁਝ ਹੋਰ ਦੱਸਿਆ ਜਾਂਦਾ, ਬਾਅਦ 'ਚ ਪ੍ਰੋਡਿਊਸ ਕੁਝ ਹੋਰ ਕੀਤਾ ਜਾਂਦਾ। ਆਹੀ ਜ਼ੀਰਾ ਫੈਕਟਰੀ 'ਚ ਨਿਕਲੀ ਸੀ ਗੱਲ, ਇਹੀ ਬਾਕੀ ਫੈਕਟਰੀਆਂ 'ਚ ਨਿਕਲ ਰਹੀ ਹੈ ਔਰ ਫਿਰ ਬੋਰ ਕਰਕੇ ਪਾਣੀ ਥੱਲੇ ਪਾਈ ਜਾਂਦੇ ਨੇ।
ਜੀ। ਜੀ।
ਇਹ ਜ਼ਿੰਮੇਵਾਰੀ ਕਿਹਦੀ ਹੈ? ਇਹ ਹੈਗੀ ਸਾਡੇ ਪੰਜਾਬ ਪੋਲਿਊਸ਼ਨ ਬੋਰਡ ਦੀ।
ਜੀ।
ਔਰ ਸਭ ਤੋਂ ਵੱਡਾ ਕਰਪਟ ਅੱਜ ਦੀ ਡੇਟ 'ਚ ਉਹ ਹੋਇਆ ਹੋਇਆ, ਇਹ ਸਾਰੇ ਕਹਿ ਰਹੇ ਨੇ, ਈਵਨ ਐਡਮਿਨਿਸਟ੍ਰੇਟਿਵ ਦੇ ਜਿਹੜੇ ਬੰਦੇ ਨੇ ਐਡਮਿਨਿਸਟ੍ਰੇਸ਼ਨ ਦੇ, ਉਹ ਵੀ ਕਹਿ ਰਹੇ ਨੇ।
ਜੀ।
ਤਾਂ ਫਿਰ ਇਹਨੂੰ ਸਸਪੈਂਡ ਕਰੋ, ਨਵੀਂ ਕਮੇਟੀ ਬਣਾਓ ਉਹਦੇ ਤੇ ਜਿਹੜਾ ਇਹ ਕੰਮ ਕਰ ਸਕੇ। ਕਿਉਂ ਨਹੀਂ ਕਰਦੇ ਤੁਸੀਂ? ਕੌਣ ਕਰੂਗਾ? ਆਹ ਮਸਲਾ ਸਭ ਤੋਂ ਵੱਡਾ, ਕਿਉਂਕਿ ਮੁਨਾਫਾਖੋਰਾਂ ਨੇ ਹਟਣਾ ਨਹੀਂ। ਔਰ ਹਾਂ, ਇਹਦੇ 'ਚ ਡੇਅਰੀਆਂ ਦਾ ਵੀ ਗੋਹੇ ਗੋਹੇ ਵਾਲਾ ਮਸਲਾ ਵੀ ਬਹੁਤ ਸੀਰੀਅਸ ਹੈ, ਉਹਨੂੰ ਵੀ ਹੱਲ ਕਰਨਾ ਚਾਹੀਦਾ। ਔਰ ਨਾਲ ਨਾਲ ਜਿਹੜੇ ਆਮ ਲੋਕ ਵੀ, ਅਸੀਂ ਸਾਰਾ ਸੀਵਰੇਜ ਸ਼ਹਿਰ ਦਾ ਉਹਦੇ 'ਚ ਸਿੱਟੀ ਜਾਂਦੇ ਆ, ਉਹ ਜਾ ਕੇ ਅੱਗੇ ਦਰਿਆ 'ਚ ਮਿਲਦਾ, ਦਰਿਆ ਜਾਂਦਾ ਅੱਗੇ ਹਰੀਕੇ, ਹਰੀਕੇ ਤੋਂ ਸੂਏ ਕੱਸੀਆਂ ਨਿਕਲਦੇ ਨੇ।
ਜੀ। ਜੀ।
ਅਸੀਂ ਗਏ ਉਹਨਾਂ ਪਿੰਡਾਂ 'ਚ, ਧਰਾਂਗ ਵਾਲਾ, ਮਤਲਬ ਉੱਥੇ ਵਿਚਾਰਿਆਂ ਦਾ ਬੁਰਾ ਹਾਲ ਹੈ ਕੈਂਸਰ ਕਾਲੇ ਪੀਲੀਏ ਨਾਲ। ਇੱਥੇ ਮਾੜੀ ਮੁਸਤਫਾ ਮੋਗੇ ਕੋਲੇ ਅੱਧੇ ਪਿੰਡ ਨੂੰ ਕੈਂਸਰ ਹੈ।
ਸਰ, ਲੁਧਿਆਣੇ ਤੋਂ ਬਾਹਰ ਥੋੜਾ ਜਿਹਾ ਹੁੰਨੇ ਆ, ਜਦੋਂ ਪਿੰਡਾਂ ਵਾਲੀ ਸਾਈਡ ਤੋਂ ਜਾਂਦੇ ਆ ਨਾਲੇ ਦੇ ਨਾਲ ਨਾਲ, ਤਾਂ ਅੱਗੇ ਬੱਚੇ ਕਹਿੰਦੇ ਕਿ ਸਹੀ ਪੈਦਾ ਨਹੀਂ ਹੋ ਰਹੇਗੇ ਬੱਚੇ, ਲੂਲੇ ਲੰਗੜੇ ਪੈਦਾ ਹੋ ਰਹੇ ਨੇ, ਉਹਨਾਂ ਨੂੰ ਕਹਿ ਸਕਦੇ ਆ ਕਿ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ।
ਮੈਂਟਲੀ ਰਿਟਾਰਡਡ ਹੋ ਰਹੇ ਨੇ, ਮੈਂਟਲੀ ਰਿਟਾਰਡਡ ਨੇ ਬੱਚੇ। ਅਸੀਂ ਧਰਾਂਗ ਵਾਲੇ ਗਏ, ਉੱਥੇ 7 ਤੋਂ 8 ਬੱਚੇ ਮੈਂਟਲੀ ਐ ਜੰਮੇ ਨੇ ਪਾਣੀ ਕਰਕੇ।
ਜੀ।
ਉਹਨਾਂ ਦਾ ਮਸਲਾ ਪਤਾ ਕੀ ਹੋਇਆ? ਥੱਲੜਾ ਪਾਣੀ ਖਾਰਾ ਹੈ, ਥੱਲੜਾ ਪਾਣੀ, ਤੇ ਉਹ ਲੈਂਦੇ ਨੇ ਸੂਏ ਦਾ ਪਾਣੀ ਜੋ ਨੇੜਿਓਂ ਜਾਂਦਾ ਹੈ, ਔਰ ਉਹ ਸੂਏ ਦੇ ਵਿੱਚ ਰੱਜ ਕੇ ਪੋਲਿਊਟਡ ਪਾਣੀ ਆ ਹਰੀਕੇ ਤੋਂ ਨਿਕਲਦੀ ਹੈ ਜਿਹੜੀ ਉਹ ਹੈ।
ਜੀ।
ਦੱਸੋ ਕੀ ਕਰੀਏ ਉਹਦੇ 'ਚ? ਕੌਣ ਕਰੂਗਾ ਇਹ? ਉਹ ਵਿਚਾਰੇ ਮਰੀ ਜਾ ਰਹੇ ਨੇ, ਕੌਣ ਬੋਲੂਗਾ ਉਹਦੇ ਬਾਰੇ? ਇਹਨਾਂ ਨੇ ਤਾਂ ਕੁਝ ਕਰਨਾ ਨਹੀਂ, ਸੋ ਇਹ ਆਪਾਂ ਨੂੰ ਹੀ ਬੋਲਣਾ ਪੈਣਾ, ਇਹ ਲੋਕਾਂ ਨੂੰ ਹੀ ਬੋਲਣਾ ਪੈਣਾ। ਜਿਵੇਂ ਅਸੀਂ ਤਿੰਨ ਬਿੱਲਾਂ ਤੇ ਬੋਲੇ ਸੀ, ਕਿਉਂ ਬੋਲੇ ਸੀ? ਸਾਨੂੰ ਲੱਗਿਆ ਸਾਡੀਆਂ ਜ਼ਮੀਨਾਂ ਜਾਣਗੀਆਂ। ਮੈਨੂੰ ਦੱਸੋ, ਜੇ ਪਾਣੀ ਸਹੀ ਰਿਹਾ ਤਾਂ ਤੁਹਾਡੀਆਂ ਜ਼ਮੀਨਾਂ ਬਚ ਜਾਣਗੀਆਂ? ਤੁਹਾਡੀਆਂ ਜ਼ਿੰਦਗੀਆਂ ਵੀ ਨਹੀਂ ਬਚਣੀਆਂ, ਲੰਗੜੇ ਲੂਲੇ ਪੈਦਾ ਹੋਣਗੇ। ਕਿੱਧਰ ਗਏ ਆ ਓਲੰਪਿਕ ਦੀਆਂ ਗੱਲਾਂ ਕਰਦੇ ਨੇ, ਅਸੀਂ ਤਾਂ ਸਹੁਰੇ ਤੁਰਨ ਜੋਗੇ ਨਹੀਂ ਰਹੇ, ਖੇਡਣ ਜੋਗੇ ਕਿੱਥੇ ਰਹਿਣਾ? 140 ਕਰੋੜ ਵਾਰ-ਵਾਰ ਸਾਡਾ ਪ੍ਰਾਈਮ ਮਿਨਿਸਟਰ ਵੀ ਬੋਲਦੇ ਨੇ 140 ਕਰੋੜ, ਤੇ ਮੈਡਲ ਕਿੰਨੇ ਜਿੱਤ ਰਹੇ ਆ? ਤਿੰਨ ਕਾ ਚਾਰ ਹੋਏ ਕਾਂਸੀ ਪਦਕ ਹਾਲ ਦੀ ਕਿ ਗੋਲਡ ਦਾ ਤੇ ਉਹਦਾ ਮੂੰਹ ਨਹੀਂ ਵੇਖਿਆ, ਸਿਲਵਰ ਇੱਕ ਰਾਤ ਜਿੱਤਿਆ ਉਹਨੇ ਮੁੰਡੇ ਨੇ, ਨੀਰਜ ਨੇ।
ਜੀ।
ਸ਼ਰਮ ਵਾਲੀ ਗੱਲ ਨਹੀਂ? 140 ਕਰੋੜਾ ਨਾਲ ਸਾਡੇ ਚਾਈਨਾ ਹੈ ਜ਼ਰਾ ਦੇਖੋਗਾ ਉਹਦੇ ਤਗਮਿਆਂ ਦੀ ਗਿਣਤੀ, ਜਾਪਾਨ ਦੀ ਵੇਖ ਲਓ, ਇੱਕ ਇੱਕ ਸ਼ਹਿਰ ਦੇ ਬਰਾਬਰ ਪਾਪੂਲੇਸ਼ਨ ਹੈ।
ਜੀ,
ਕੀ ਹੋ ਗਿਆ ਸਾਨੂੰ?
ਜੀ।
ਕਿਉਂਕਿ ਪਹਿਲਾਂ ਤਾਂ ਚਲੋ ਇਹ ਸੀ ਕਿ ਸਾਡੇ ਪਲੇਅਰਾਂ ਦਾ ਜਾਂ ਉਹਨਾਂ ਨੂੰ ਐਕਸਪੋਜ਼ਰ ਨਹੀਂ ਮਿਲਦਾ ਸੀ ਹੁਣ ਤਾਂ ਐਕਸਪੋਜ਼ਰ ਵੀ ਹੈਗਾ, ਸਾਡੇ 'ਚੋਂ ਗੱਲ ਹੀ ਨਹੀਂ ਰਹਿ ਗਈ।
ਜੀ,
ਆ ਵਾਲੀਬਾਲ ਦੀ ਗੇਮ ਬੰਦ ਹੋ ਗਈ ਸਕੂਲਾਂ ਤੇ ਕਾਲਜਾਂ 'ਚ ਕਿਉਂਕਿ ਹਾਈਟ ਹੀ ਹੈ ਨਹੀਂ ਬੱਚਿਆਂ ਦੀ, ਬਿਮਾਰੀਆਂ ਦਾ ਢੇਰ ਲੱਗਿਆ ਪਿਆ ਹਰ ਬੱਚਾ 70 ਗੋਲੀਆਂ ਖਾਂਦਾ ਨਿੱਤ।
ਜੀ, ਜੀ,
ਇਹ ਕਿੱਥੋਂ ਹੋਇਆ? ਕੀ ਅਸੀਂ ਹਸਪੀਟਲਾਂ ਤੇ ਜ਼ੋਰ ਦੇਵਾਂਗੇ? ਪਹਿਲਾਂ ਮੈਨੂੰ ਯਾਦ ਆਈ ਜੋ ਛੋਟੇ ਹੁੰਦੇ ਸੀ, ਪਿੰਡਾਂ 'ਚ ਨਲਕੇ ਲੱਗੇ ਹੁੰਦੇ ਸੀ, ਉਹਦਾ ਪਾਣੀ ਪੀ ਲਈਦਾ ਸੀ। ਹੁਣ ਪੀ ਕੇ ਵਿਖਾਉਂਗੇ? ਹੁਣ ਵਾਟਰ ਵਰਕਸ ਦਾ ਪਾਣੀ ਪੀ ਕੇ ਵਿਖਾ ਦਿਓ, ਆਰਓ ਲਾਏ ਬਗੈਰ ਪੀ ਕੇ ਵਿਖਾਓ, ਕੋਈ ਪੀ ਸਕਦਾ? ਤੇ ਕਿਹਨੇ ਗੰਦਾ ਕਰਤਾ? ਮੈਨੂੰ ਸਮਝ ਨਹੀਂ ਆਉਂਦੀ। ਆ ਕਿਤੇ ਡਾਈਂਗ ਵਾਲੇ ਕਹਿ ਦਿੰਦੇ ਸਾਡਾ ਕਸੂਰ ਨਹੀਂ, ਤੇ ਕਿਹਦਾ ਕਸੂਰ ਹੈ?
ਜੀ।
ਦੱਸ ਦਿਓ। ਆ ਕਾਲਾ ਸ਼ਾਹ ਕਾਲਾ ਕਿਵੇਂ ਹੋਈ ਜਾ ਰਿਹਾ?
ਜੀ।
ਅਸੀਂ ਇਹਨਾਂ ਦੀ ਇੱਕ ਵਿਧਾਨ ਸਭਾ ਦੀ ਕਮੇਟੀ ਬਣਾਈ ਆ, ਉਹਨਾਂ ਦੇ ਮਿਲੇ ਮੇਨ ਬੰਦੇ ਨੂੰ, ਚੇਅਰਮੈਨ ਨੂੰ, ਸ਼ਰੀਫ ਆਦਮੀ ਨੇ, ਆਂਦੇ ਜੀ ਇਹ ਪੋਲਿਊਸ਼ਨ ਬੋਰਡ ਤਾਂ ਕਰਪਟ ਹੈ। ਮੈਂ ਕਿਹਾ ਬਦਲੋ ਪਰੇ ਇਹਨੂੰ। ਫਿਰ ਆਂਦੇ ਨਹੀਂ, ਅਸੀਂ ਨਾ ਐਸਟੀਪੀ ਇੱਕ ਸਾਡੀ ਸਰਕਾਰ 'ਚ ਵਰਕਿੰਗ ਹੋ ਗਿਆ ਦੋ ਤੇ 20% ਫਰਕ ਪੈ ਗਿਆ।
ਜੀ, ਜੀ,
ਮੈਂ ਕਿਹਾ ਚਲੋ ਸਾਡੇ ਨਾਲੋਂ ਵਲੀਪੁਰ ਪਿੰਡ ਹੈ ਜਿੱਥੋਂ ਇਹ ਪੈਂਦਾ, ਜਾਂ ਆ ਜਮਾਲਪੁਰ ਆ ਜਾਓ, ਦੱਸ ਦਿਓ 20% ਕਿੱਥੇ ਨਜ਼ਰ ਆ ਰਿਹਾ?
ਜੀ, ਜੀ,
2%, 50% ਵਧੀਆ ਹੀ ਹੋਊਗਾ ਤਾਂ ਫਿਰ ਕੌਣ ਕਾਲਾ ਕਰ ਰਿਹਾ?
ਜੀ।
ਡਾਈਂਗ ਵਾਲੇ ਨਹੀਂ ਕਰ ਰਹੇ, ਫਲਾਂ ਨਹੀਂ ਕਰ ਰਹੇ, ਰੱਬ ਸਿੱਟ ਗਿਆ ਵਿੱਚ ਆ ਕੇ? ਕੌਣ ਸਿੱਟ ਗਿਆ?
ਜੀ।
ਮਸਲਾ ਇਹ ਹੈ ਕਿ ਇਹ ਇਹਨਾਂ ਨੇ ਇੰਨੇ ਸਾਲਾਂ ਤੋਂ ਫਲਾਨਾ ਵੇਖੂਗਾ, ਫਲਾਨਾ ਜ਼ਿੰਮੇਦਾਰ ਹੈ, ਫਲਾਨਾ ਕਰੂਗਾ, ਇਹਦੇ ਵਿੱਚ ਕੱਢਤਾ ਟਾਈਮ। ਹੁਣ ਕੱਢਣ ਨਹੀਂ ਦੇਣਾ।
ਜੀ।
24 ਨੂੰ ਮਾਰਚ ਕਰਾਂਗੇ।
ਜੀ।
ਇੱਥੇ ਹੀ ਸਾਰੇ ਹੁੰਮ ਹਮਾ ਕੇ ਪਹੁੰਚੋ ਉਹਦੇ 'ਚ।
ਜੀ।
ਇਹ ਸਾਡੀ ਨਹੀਂ, ਤੁਹਾਡੀ ਲੜਾਈ ਹੈ।
ਜੀ।
ਔਰ ਜੇ ਫਿਰ ਵੀ ਕੁਛ ਨਾ ਕੀਤਾ ਤਾਂ 15 ਸਤੰਬਰ ਨੂੰ ਬੰਨ੍ਹ ਮਾਰਾਂਗੇ। ਇੱਕ ਮੈਂ ਹੋਰ ਗੱਲ ਦੱਸ ਦਿਆਂ ਤੁਹਾਨੂੰ, ਅੱਜ ਵੀ ਜਿਹੜੀ ਤੁਹਾਨੂੰ ਤਕਲੀਫ ਦਿੱਤੀ ਹੈ ਆ, ਜਿਹੜੇ ਬੰਦੇ ਇਹਦੇ 'ਚ ਲੜ ਰਹੇ ਨੇ ਮੋਢੇ ਨਾਲ ਮੋਢਾ ਜੋੜ ਕੇ, ਉਹਦੇ 'ਚ ਇੱਕ ਲੱਖਾ ਸਿਧਾਣਾ ਵੀ ਹੈ।
ਜੀ। ਜੀ।
ਉਹਦੇ ਤੇ ਵਿਚਾਰੇ ਤੇ ਹੁਣ ਉਹਨੂੰ ਦੱਬਣ ਲਈ ਇੱਕ ਕੇਸ ਪਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਲਈਆਂ। ਆਂਦੇ ਜੀ ਇਹਨੇ ਕਿਸੇ ਨੂੰ ਅੱਗ ਲਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਮੈਨੂੰ ਸਮਝ ਨਹੀਂ ਆਉਂਦੀ, ਜਦੋਂ ਕੋਈ ਵੱਡੀ ਐਜੀਟੇਸ਼ਨ ਖੜੀ ਹੋ ਰਹੀ ਹੁੰਦੀ ਹੈ, ਅੰਦੋਲਨ ਜਿਹੜਾ ਕਿ ਜਵਾਬ ਨਹੀਂ ਦੇਣਾ ਚਾਹੁੰਦੀ ਸਰਕਾਰ, ਉਦੋਂ ਇਹੋ ਜਿਹੇ ਕੇਸ ਹੀ ਨਿਕਲਦੇ ਨੇ।
ਜੀ।
ਦੱਸੋ ਕਿਹੜਾ ਹੈ? ਸਾਡੇ ਸਾਹਮਣੇ ਲਿਆਓ ਬੰਦੇ ਨੂੰ, ਵੇਖ ਲੈਨੇ ਗੱਲ ਕਰਕੇ ਕੌਣ ਹੈ।
ਜੀ।
ਸਿਰਫ ਇਸ ਲਈ ਕਿ ਇਹਦੇ 'ਚ ਸ਼ਾਮਲ ਨਾ ਹੋਣ, ਅਸੀਂ ਇਹਨਾਂ ਨੂੰ ਅੱਡੋ ਅੱਡ ਕਰਕੇ ਪ੍ਰਤਾੜਿਤ ਕਰੀਏ। ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਤੁਹਾਡੇ ਕੈਮਰੇ ਰਾਹੀਂ ਤੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਇਹੋ ਜਿਹੇ ਬੰਦਿਆਂ ਨੂੰ ਦੱਬਣ ਦੀ ਕੋਸ਼ਿਸ਼ ਕਰਨ ਜਾਂ ਝੂਠੇ ਕੇਸ ਪਾਉਣ ਦੀ ਕੋਸ਼ਿਸ਼ ਕਰਨ, ਤੁਸੀਂ ਵੀ ਨਾਲ ਖੜੋ, ਅਸੀਂ ਵੀ ਨਾਲ ਖੜੇ ਆਂ ਔਰ ਇਹਦਾ ਓਨਾ ਹੀ ਡਟ ਕੇ ਵਿਰੋਧ ਹੋਊਗਾ ਜਿੰਨਾ ਕਾਲੇ ਪਾਣੀਆਂ ਦਾ ਹੋਊਗਾ।
ਜੀ। ਜੀ, thank you. ਸੋ ਇਹ ਸਨ ਸਾਡੇ ਨਾਲ ਅਮਿਤੋਜ ਮਾਨ ਜੀ, ਜਿਨ੍ਹਾਂ ਨਾਲ ਪਾਣੀਆਂ ਦੇ ਮਸਲਿਆਂ ਦੇ ਉੱਤੇ ਗੱਲ ਕੀਤੀ, ਕਾਲੇ ਪਾਣੀ ਦੇ ਮਸਲੇ ਦੇ ਉੱਤੇ ਗੱਲ ਕੀਤੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਬਿਮਾਰੀਆਂ ਲਿਆ ਰਿਹਾ ਹੈ ਪਾਣੀ, ਇਹਦੇ ਨਾਲ ਬੱਚੇ ਨੇ ਜਿਹੜੇ ਅਬਨੋਰਮਲ ਪੈਦਾ ਹੋ ਰਹੇ ਨੇ, ਦਿਮਾਗੀ ਪ੍ਰੋਬਲਮਸ ਨੇ ਜਿਹੜੀਆਂ ਉਹਨਾਂ ਨੂੰ ਉਹ ਹੋ ਰਹੀਆਂ ਨੇ ਤੇ ਜੇਕਰ ਪਾਣੀਆਂ ਦਾ ਮਸਲੇ ਦਾ ਹੱਲ ਕਰਨਾ ਹੈ ਤਾਂ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ। ਜਿਵੇਂ ਕਿਸਾਨਾਂ ਵੱਲੋਂ ਜਿਹੜੇ ਤਿੰਨ ਬਿੱਲਾਂ ਦੇ ਖਿਲਾਫ ਲੜਾਈ ਲੜੀ ਗਈ ਸੀ, ਉਸੇ ਤਰ੍ਹਾਂ ਕਾਲੇ ਪਾਣੀ ਦੇ ਖਿਲਾਫ ਲੜਾਈ ਲੜਨੀ ਪਵੇਗੀ ਤੇ 24 ਤਰੀਕ ਨੂੰ ਇੱਥੋਂ ਵੇਰਕਾ ਪਲਾਂਟ ਤੋਂ ਜਿਹੜੇ ਕਿ ਕਹਿ ਸਕਦੇ ਆ ਕਿ ਰੈਲੀ ਆ ਉਹ ਨਿਕਲੇਗੀ, ਮਾਰਚ ਨਿਕਲੇਗਾ ਤੇ ਉਸ ਤੋਂ ਬਾਅਦ ਚ ਜੇਕਰ ਕੋਈ ਹੱਲ ਨਹੀਂ ਹੁੰਦਾ ਤਾਂ 15 ਸੈਪਟੈਂਬਰ ਨੂੰ ਕਿਹਾ ਜਾ ਰਿਹਾ ਹੈ ਕਿ ਬੰਨ੍ਹ ਲਗਾਇਆ ਜਾਵੇਗਾ।